ਅੰਮ੍ਰਿਤਸਰ ਦੇ ਭਾਈ ਵੀਰ ਸਿੰਘ ਕਲੋਨੀ ਤੋਂ ਹਵਾਈ ਫਾਇਰ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਗੋਲੀ ਚੱਲੀ ਹੈ ਅਤੇ ਇੱਟਾਂ ਪੱਥਰਾਂ ਦੇ ਨਾਲ ਹਮਲਾ ਵੀ ਕੀਤਾ ਗਿਆ। ਤੇ ਜਿਹੜੇ ਲੋਕ ਸੀ ਉੱਥੇ ਦੇ ਮੌਜੂਦ ਮੁਹੱਲਾ ਨਿਵਾਸੀ ਸੀ, ਉਹਨਾਂ ਦੇ ਵੱਲੋਂ ਦੱਸਿਆ ਗਿਆ ਇੱਕ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਤੇ ਇਹਨਾਂ ਦੇ ਵੱਲੋਂ ਗੁੰਡਾਗਰਦੀ ਜਿਹੜੀ ਆ ਕੁਝ ਬਦਮਾਸ਼ਾਂ ਦੇ ਵੱਲੋਂ ਦਿਖਾਈ ਗਈ ਹੈ। 6 ਤੋਂ 7 ਜਿਹੜੇ ਬਦਮਾਸ਼ ਹੁੰਦੇ ਨੇ, ਇਹ ਇਹਨਾਂ ਦੇ ਵੱਲੋਂ ਇੱਟਾਂ ਪੱਥਰਾਂ ਦੇ ਨਾਲ ਜਿਹੜੀ ਆ ਘਰਾਂ ਤੇ ਇੱਟਾਂ ਪੱਥਰ ਵੀ ਜਿਹੜੇ ਆ ਚਲਾਏ ਗਏ ਤੇ ਇੱਕ ਹਵਾਈ ਫਾਇਰ ਵੀ ਕੀਤਾ ਗਿਆ। ਤੇ ਨਾਲ ਦੀ ਨਾਲ ਲੋਕਾਂ ਨੇ ਇਹ ਵੀ ਕਿਹਾ ਕਿ ਰੱਬ ਦਾ ਸ਼ੁਕਰ ਹੈ ਕਿ ਕਿਸੇ ਦੇ ਇਹ ਗੋਲੀ ਨਹੀਂ ਲੱਗੀ, ਜੇਕਰ ਕਿਸੇ ਦੇ ਲੱਗ ਜਾਂਦੀ ਤੇ ਫਿਰ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਤੇ ਇਸੇ ਚੱਲਦੇ ਉਹਨਾਂ ਦੇ ਵੱਲੋਂ ਇਹ ਵੀ ਦੱਸਿਆ ਗਿਆ ਹੈ ਕਿ ਇਹ ਬਦਮਾਸ਼ ਆਪਣੀ ਜਿਹੜੀ ਹੈ ਦਹਿਸ਼ਤ ਫੈਲਾਉਣਾ ਚਾਹੁੰਦੇ ਆ। ਤੇ ਇਸੇ ਦੇ ਨਾਲ ਲੋਕਾਂ ਦੇ ਵਿੱਚ ਵੀ ਇੱਕ ਸਹਿਮ ਦਾ ਮਾਹੌਲ ਬਣ ਗਿਆ ਤੇ ਪੂਰਾ ਇਲਾਕਾ ਨਿਵਾਸੀ ਜਿਹੜੇ ਆ ਇਕੱਠੇ ਹੋ ਗਏ, ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਹਰ ਮਾਮਲੇ ਦੇ ਵਿੱਚ ਜਾਂਚ ਹੁਣ ਕੀਤੀ ਜਾ ਰਹੀ ਹੈ ਕਿ ਇਹ ਬਦਮਾਸ਼ ਕਿੱਥੋਂ ਆਏ ਸੀ, ਕੀ ਕਾਰਨ ਸੀਗਾ ਇਹਨਾਂ ਦਾ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਪੁਰਾਣੀ ਰੰਜਿਸ਼ ਸੀਗੀ, ਜਿਸ ਦੇ ਚੱਲਦੇ ਇਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ, ਇੱਟਾਂ ਪੱਥਰ ਚਲਾਏ ਗਏ ਆ ਅਤੇ ਇਹਨਾਂ ਦੇ ਵੱਲੋਂ ਇੱਕ ਹਵਾਈ ਫਾਇਰ ਵੀ ਜਿਹੜਾ ਉਹ ਕੀਤਾ ਗਿਆ। ਤਾਂ ਉੱਥੇ ਹੀ ਹੁਣ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜੁਟੀ ਹੋਈ ਹੈ, ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਦੋ ਜਿਹੜੇ ਅਣਪਛਾਤਿਆਂ ਤੇ FIR ਵੀ ਪੁਲਿਸ ਦੇ ਵੱਲੋਂ ਦਰਜ ਕੀਤੀ ਗਈ ਆ। ਤਾਂ ਹੋਰ ਕੀ ਜਾਣਕਾਰੀ ਆ, ਕੀ ਉੱਥੇ ਦੇ ਲੋਕਾਂ ਦੇ ਵੱਲੋਂ ਦੱਸਿਆ ਗਿਆ ਤੇ ਪੁਲਿਸ ਦੇ ਵੱਲੋਂ ਕੀ ਜਾਣਕਾਰੀ ਦਿੱਤੀ ਗਈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਗੱਲਬਾਤ ਵੀਰੇ, ਇਧਰੋਂ ਮੁੰਡੇ ਭੱਜੇ ਆਏ ਆ, ਅਸੀਂ ਇੱਥੇ ਖਲੋਤੇ ਸੀ। ਘਰ ਵਾਲਾ ਮੇਰਾ ਗਾੜੀਓਂ ਗਿਆ ਵਾ ਵੀ ਕੀ ਗੱਲ ਹੋਈ ਆ। ਉਹਨਾਂ ਕੋਈ ਸੁਣੀ ਗਿਣੀ ਨਹੀਂ, ਇਹਨਾਂ ਚਪੇੜ ਮਾਰ ਕੱਤੀ ਆ। ਇਹ ਡਿੱਗ ਪਿਆ ਵਾ, ਇਹਨੂੰ ਉਹਨਾਂ ਗੋਲੀ ਮਾਰੀ ਆ। ਇਹ ਫੇਰ ਡਿੱਗ ਪਿਆ ਵਾ, ਇਹਦੇ ਵੱਜੀ ਨਹੀਂ ਆ। ਅਸੀਂ ਪਏ ਆ ਇਹ ਕਰਕੇ ਵੀ ਇਹਦੇ ਗੋਲੀ ਵੱਜ ਗਈ ਆ। ਉਹ ਚਾਰ ਪੰਜ ਜਾਣੇ ਸੀਗੇ, ਇੱਕ ਮੁੰਡਾ ਉਹਨਾਂ ਫਸਾਤਾ ਸੀਗਾ, ਉਹਨੇ ਫਿੱਕੀ ਜਿਹੀ ਸ਼ਰਟ ਪਾਈ ਸੀ, ਸਰਦਾਰ ਮੁੰਡਾ ਸੀ ਉਹ। ਉਹਦੇ ਹੱਥ 'ਚ ਪਿਸਤੌਲ ਸੀਗਾ, ਉਹਨੇ ਚਾਰ ਰੌਂਦ ਕੱਢੇ।
ਕਾਰਨ ਕੀ ਲੱਗਦਾ?
ਕਾਰਨ ਵੀਰ ਪਤਾ ਨਹੀਂ ਸਾਨੂੰ ਕਿੱਧਰੋਂ ਭੱਜੇ, ਕਿਹਦੇ ਨਾਲ ਲੜ ਕੇ।
ਤੁਹਾਡੇ ਨਾਲ ਕੋਈ ਪੁਰਾਣੀ ਰੰਜਿਸ਼ ਜਿਹੜਾ ਤੁਹਾਡੇ ਅੱਗੇ?
ਨਹੀਂ ਵੀਰੇ, ਸਾਡੇ ਮੁੰਡੇ ਸਾਡੇ ਤੇ ਉਹ ਨਹੀਂ ਕਿਤੇ ਲੜਦੇ ਕਿਸੇ ਨਾਲ। ਇੱਕ ਮੇਰਾ ਕਟਿੰਗ ਦਾ ਕੰਮ ਕਰਦਾ, ਇੱਕ ਮੇਰਾ ਬਾਹਰ ਗਿਆ।
ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹੋ ਹੀ ਆ ਕਿ ਸਾਨੂੰ ਇਨਸਾਫ ਚਾਹੀਦਾ ਵਾ।
ਮੌਕੇ ਤੇ ਪੁਲਿਸ ਪਹੁੰਚੀ ਸੀ?
ਹਾਂਜੀ, ਪਹੁੰਚੀ ਸੀ।
ਗੱਲਬਾਤ ਮਹਾਰਾਜ ਇਹ ਹੋਈ ਕਿ ਗੁੰਡੇ ਆਏ ਇੱਥੇ ਹੀ ਮਹਾਰਾਜ, ਕੋਈ ਸਾਡੇ ਮਹੱਲੇ ਦੇ ਆ। ਇੱਕ ਵੀਹ ਕੁਮਾਰ ਦਾ ਮੁੰਡਾ ਹੈਗਾ ਜੀ, ਅਰੁਣ ਕੁਮਾਰ, ਹਾਂਜੀ, ਇੱਕ ਕਾਸ਼ਦੀਪ ਸਿੰਘ ਤੇ ਕੋਈ ਅਣਪਛਾਤੇ ਬੰਦੇ ਜੀ ਮਹਾਰਾਜ ਗੋਲੀਆਂ ਚਲਾ ਕੇ ਗਏ ਮਹਾਰਾਜ ਇੱਥੇ।
ਤੁਹਾਡੇ ਨਾਲ ਕੋਈ ਪੁਰਾਣੀ ਰੰਜਿਸ਼ ਹੈ ਤੁਹਾਡੇ ਤੇ?
ਕੋਈ ਰੰਜਿਸ਼ ਨਹੀਂ ਮਹਾਰਾਜ ਸਾਡੇ ਨਾਲ।
ਤੇ ਹੋਰ ਵੀ ਲੋਕ ਉਹਨਾਂ ਤੇ ਕਿਉਂ ਨਹੀਂ ਚਲਾਈਆਂ?
ਨਹੀਂ ਮਹਾਰਾਜ। ਹਾਂਜੀ।
ਹੋਰ ਵੀ ਲੋਕ ਇਲਾਕੇ ਵਿੱਚ ਰਹਿੰਦੇ ਨੇ, ਉਹਨਾਂ ਤੇ ਚਲਾਈਆਂ ਨਹੀਂ, ਉਹਨਾਂ ਨੂੰ ਕੁਝ ਕਿਹਾ ਨਹੀਂ, ਤੁਹਾਨੂੰ ਹੀ ਕਿਉਂ ਕੁਝ ਕਿਹਾ?
ਨਹੀਂ ਮਹਾਰਾਜ, ਇੱਥੇ ਆਏ ਆ ਉਹ, ਇੱਥੇ ਆਣ ਕੇ ਉਹਨਾਂ ਗੋਲੀਆਂ ਚਲਾਈਆਂ ਜੀ। ਕੋਈ ਰੰਜਿਸ਼ ਨਹੀਂ ਸਾਡੀ ਉਹਦੇ ਨਾਲ।
ਕਾਰਨ ਕੋਈ ਨਹੀਂ ਹੈਗਾ?
ਕਾਰਨ ਨਹੀਂ ਕੋਈ।
ਤੇ ਤੁਸੀਂ ਮੌਕੇ ਤੇ ਪੁਲਿਸ ਆਈ ਹੈ?
ਮੌਕੇ ਤੇ ਪੁਲਿਸ ਆਈ ਹੈ ਜੀ।
ਤੁਹਾਡੇ ਕੋਈ ਸੱਟ ਫੇਟ ਲੱਗੀ ਹੈ?
ਸੱਟ ਮਹਾਰਾਜ ਆਪ ਲੱਗੀ ਸਾਡੇ।
ਕੋਈ ਗੋਲੀ ਗੋਲੀ ਨਾਲ ਜ਼ਖਮੀ ਤੇ ਨਹੀਂ ਕੋਈ?
ਨਹੀਂ ਮਹਾਰਾਜ, ਗੋਲੀਆਂ ਉਹਨਾਂ ਦੋ ਤਿੰਨ ਚਲਾਈਆਂ ਵਾ ਤੇ ਵਾਹਿਗੁਰੂ ਦਾ ਸ਼ੁਕਰ ਹੈ ਮਾਲਕ ਦਾ ਕਿ ਬਚਾਅ ਆ ਜੀਆਂ ਦਾ।
ਕੋਈ ਖੋਲ ਬਰਾਮਦ ਹੋਏ ਪੁਲਿਸ ਨੂੰ?
ਹਾਂਜੀ ਮਹਾਰਾਜ, ਪੁਲਿਸ ਨੂੰ ਖੋਲ ਬਰਾਮਦ ਹੋਏ।
ਪੁਲਿਸ ਨੇ ਕੀ ਕਾਰਵਾਈ ਕੀਤੀ, ਕੁਝ ਪਤਾ?
ਨਹੀਂ, ਹਾਲੇ ਤੱਕ ਤੇ ਕੋਈ ਪਤਾ ਨਹੀਂ ਮਹਾਰਾਜ। ਰਾਤੀ ਦਰਖਾਸਤ ਦੇ ਕੇ ਆਏ ਆ, ਮੁਲਾਜ਼ਾ ਵੀ ਕਰਾ ਕੇ ਆਏ ਆ ਜੀ। ਪੁਲਿਸ ਵਾਲਿਆਂ ਨੇ ਆਪ ਹੀ ਸਾਨੂੰ ਘੱਲਿਆ, ਮੁਲਾਜ਼ਾ ਕਰਾ ਗਿਆ ਉਹ।
ਜਿਹੜੇ ਪਿਸਤੌਲ ਨਾਲ ਗੋਲੀ ਚਲਾਈ, ਉਹਦੇ ਬਾਰੇ ਕੁਝ ਪਤਾ ਕਿ ਉਹ ਜਾਇਜ਼ ਸੀ, ਲਾਇਸੈਂਸੀ ਸੀ ਜਾਂ ਬਿਨਾਂ?
ਨਹੀਂ, ਸਾਨੂੰ ਨਹੀਂ ਮਹਾਰਾਜ ਪਤਾ, ਅਸੀਂ ਸਾਧੂ ਲੋਕ, ਪਿਸਤੌਲਾਂ ਬਾਰੇ ਸਾਨੂੰ ਕੀ ਪਤਾ। ਅਸੀਂ ਦਰਬਾਰ ਤੇ ਮਹਾਰਾਜ ਸੇਵਾ ਕਰਨ ਵਾਲੇ ਬੰਦੇ ਆ।
ਪੁਲਿਸ ਨੂੰ ਕੋਈ ਪਿਸਤੌਲ ਬਰਾਮਦ ਹੋਇਆ ਮੌਕੇ ਤੇ?
ਨਹੀਂ, ਹਾਲੇ ਪੁਲਿਸ ਨੇ ਮਹਾਰਾਜ ਜੇ ਉਹਨੂੰ ਫੜੂਗੀ ਤੇ ਪਿਸਤੌਲ ਬਰਾਮਦ ਹੋਊਗਾ ਜੀ।
ਮੰਗ ਕੀ ਕਰਦੇ?
ਇਨਸਾਫ ਮਹਾਰਾਜ ਚਾਹੀਦਾ, ਉਹਨਾਂ ਨੂੰ ਫੜਨ, ਉਹਨਾਂ ਨੂੰ ਸਜ਼ਾ ਦੇਣ ਮਹਾਰਾਜ।
ਕੁਲਜੀਤ ਸਿੰਘ ਭਾਜੀ।
ਕਿਹੜਾ ਏਰੀਆ ਹੈ?
ਇਹ ਭਾਈ ਵੀਰ ਸਿੰਘ ਕਲੋਨੀ।
ਕੀ ਗੱਲਬਾਤ ਰਾਤੀ ਕੀ ਹੋਈ?
ਗੱਲਬਾਤ ਭਾਜੀ ਇਸ ਤਰ੍ਹਾਂ ਹੋਈ ਹੈ ਕਿ ਕੁਝ ਅਣਪਛਾਤੇ ਬੰਦੇ ਤੇ ਕੁਝ ਸਾਡੇ ਮੁਹੱਲੇ ਦੇ ਹੀ, ਜੋ ਅਰਨ ਕੁਮਾਰ ਸਨ of Vijay Kumar Khosla ਤੇ ਆਕਾਸ਼ਦੀਪ ਸਿੰਘ ਸਨ of Sarwan Singh, ਉਹਨਾਂ ਦੇ ਨਾਲ ਕੁਝ ਅਣਪਛਾਤੇ ਬੰਦਿਆਂ ਨੇ ਆਣ ਕੇ ਭਾਜੀ ਸਾਡੀ ਗਲੀ ਦੇ ਵਿੱਚ ਆਣ ਕੇ ਇੱਟਾਂ ਰੋੜੇ ਚਲਾਏ ਆ, ਗੋਲੀ ਤੱਕ ਚਲਾਈ ਆ, ਜੋ ਕਿ ਰੌਂਦ ਮੌਕੇ ਤੇ ਮੁਲਾਜ਼ਮ PCR ਆਈ ਆ, ਜੋ ਕਿ ਉਹਨਾਂ ਨੇ ਰੌਂਦ ਬਰਾਮਦ ਕਰਕੇ ਵੀ ਭਾਜੀ ਇੱਥੋਂ ਖੜੇ ਆ।
ਕਾਰਨ ਕੀ ਲੱਗਦਾ ਹੈ ਕਿ ਗੋਲੀ ਕਿਉਂ ਚਲਾਈ ਗਈ?
ਕਾਰਨ ਭਾਜੀ ਕੋਈ ਕਾਰਨ ਹੀ ਨਹੀਂ, ਛੋਟੀ ਜੀ ਭਾਜੀ ਗੱਲ ਹੈ ਜੀ, ਕੋਈ ਮਿਸਅੰਡਰਸਟੈਂਡਿੰਗ, ਪਤਾ ਨਹੀਂ ਕੀ ਉਹਨਾਂ ਨੂੰ ਕੋਈ ਮਿਸਅੰਡਰਸਟੈਂਡਿੰਗ ਹੋਈ ਹੈ ਸ਼ਾਇਦ, ਜਿਹਦੇ ਕਰਕੇ ਕਿ ਉਹਨਾਂ ਨੇ ਆਣ ਕੇ ਭਾਜੀ ਕੋਈ ਗੱਲ ਨਹੀਂ ਸੁਣੀ, ਕੋਈ ਬਾਤ ਨਹੀਂ ਸੁਣੀ। ਸਿਰਫ ਸਮਝੋ ਕਿ ਬਦਮਾਸ਼ੀ ਦਾ ਮਾਹੌਲ, ਇੱਕ ਆਪਾਂ ਬਦਮਾਸ਼ੀ ਦਾ ਮਾਹੌਲ ਕ੍ਰੀਏਟ ਕਰਨਾ ਵਾ ਮੁਹੱਲੇ ਦੇ ਵਿੱਚ, ਕਿ ਸਿਰਫ ਆਪਾਂ ਇਹ ਚਾਹੁੰਦੇ ਆ ਕਿ ਸਿਰਫ ਜਿਹੜੀ ਸਾਡੀ ਬਦਮਾਸ਼ੀ ਆ ਉਹ ਮੁਹੱਲੇ ਦੇ ਵਿੱਚ ਇੰਨੀ ਕੁ ਜ਼ਿਆਦਾ ਦਹਿਸ਼ਤਗਰਦੀ ਸਾਡੀ ਰਵੇ ਵੀ ਕੋਈ ਤੂੰ ਤੜਾਕ ਨਾ ਕਰੇ।
ਕਿੰਨੇ ਨੌਜਵਾਨ ਸੀ?
ਭਾਜੀ ਕੁੱਲ ਮਿਲਾ ਕੇ 5 ਤੋਂ 6 ਨੌਜਵਾਨ ਸੀ, ਜੋ ਕਿ ਸਾਡੀ ਨਜ਼ਰਾਂ ਦੇ ਵਿੱਚ ਆ। ਹੋ ਸਕਦਾ ਉਹਨਾਂ ਦੇ ਨਾਲ ਹੋਰ ਵੀ ਜ਼ਿਆਦਾ ਜਾਣੇ ਹੋਣ, ਜੋ ਕਿ ਸਾਡੇ ਪਛਾਣ ਤੋਂ ਬਾਹਰ ਹੈਗੇ ਨੇ ਉਹ।
ਕੋਈ ਹੋਰ ਕੋਈ ਨੁਕਸਾਨ ਤਾਂ ਨਹੀਂ ਕੀਤਾ? ਗੋਲੀ ਕਿਸੇ ਨੂੰ ਲੱਗੀ ਹੈ?
ਗੋਲੀ ਭਾਜੀ ਬੜਾ ਪ੍ਰਮਾਤਮਾ ਦਾ ਸ਼ੁਕਰ ਰਿਹਾ ਜੇ, ਜਿੰਨੀ ਲਾਗੇ ਆਣ ਕੇ ਉਹਨਾਂ ਨੇ ਗੋਲੀ ਚਲਾਈ ਹੈ ਤੇ ਬੜਾ ਪ੍ਰਮਾਤਮਾ ਦਾ ਸ਼ੁਕਰ ਹੈ ਵੀ ਗੋਲੀ ਲੱਗੀ ਨਹੀਂ ਭਾਜੀ ਕਿਸੇ ਦੇ, ਬਟ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਗੋਲੀ ਮਾਰਨ ਦੇ ਵਿੱਚ, ਸਿੱਧੀ ਗੋਲੀ ਚਲਾਈ ਆ, ਹਵਾਈ
ਸਿੱਧੀਆਂ ਚਲਾਈਆਂ।
ਕੋਈ ਖੋਲ ਬਰਾਮਦ ਹੋਏ?
ਫਾਇਰ ਕਰ। ਖੋਲ ਹਾਂਜੀ ਭਾਜੀ, ਖੋਲ ਬਰਾਮਦ ਹੋਏ ਆ ਜੀ, ਖੋਲ ਮੁਲਾਜ਼ਮਾਂ ਨੂੰ ਮੌਕੇ ਤੇ ਬਰਾਮਦ ਹੋਏ ਆ ਜੀ।
ਇਸ ਸੰਬੰਧੀ ਕੋਈ ਪੁਲਿਸ ਨੇ ਕਾਰਵਾਈ ਕੀਤੀ? ਪੁਲਿਸ ਕਿੰਨੇ ਸਮੇਂ ਬਾਅਦ ਆ ਗਈ?
ਸਰ ਪੁਲਿਸ ਕੁਛ ਅੱਧੇ ਘੰਟੇ ਬਾਅਦ ਪੁਲਿਸ ਆਈ ਏ, ਪੁਲਿਸ ਆਈ।
ਬਾਕੀ ਪ੍ਰਸ਼ਾਸਨ ਵੀ ਕਰ ਰਿਹਾ ਜੀ, ਪ੍ਰਸ਼ਾਸਨ ਵੀ ਕਰ ਰਿਹਾ।
ਪ੍ਰਸ਼ਾਸਨ ਜੋ ਪ੍ਰਸ਼ਾਸਨ ਆਪਣੇ ਵੱਲੋਂ ਆਪਣੀ ਕਾਰਵਾਈ ਕਰ ਰਿਹਾ ਜੀ।
ਹਾਂਜੀ,
ਠੀਕ ਹੈ ਜੀ। ਤੁਸੀਂ ਕੀ ਮੰਗ ਕਰਦੇ ਹੋ?
ਹਾਂਜੀ, ਅਸੀਂ ਭਾਜੀ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਵੀ ਇਹ ਜਿਹੜੀ ਗੁੰਡਾਗਰਦੀ ਇਹਨੂੰ ਖਤਮ ਕੀਤਾ। ਸਾਨੂੰ ਤੇ ਇਹਨਾਂ ਤੋਂ ਆਪਣੀ ਜਾਨ ਦਾ ਨੁਕਸਾਨ ਹੈ, ਕੱਲ ਨੂੰ ਸਾਡੇ ਤੇ ਕੋਈ ਹੋਰ ਕੋਈ ਵੇਖੋ ਕਿਸੇ ਕੋ ਭਾਜੀ ਸੱਟਾਂ ਮਰਵਾ ਜਾਣ।
ਕੋਈ ਬੱਚੇ ਦੇ ਲੱਗ
ਮੇਰਾ ਭਾਜੀ ਨਿੱਕਾ ਛੋਟਾ ਜਿਹਾ ਮੇਰਾ ਬੱਚਾ ਆ, ਹੋ ਸਕਦਾ ਉਹਦੇ ਸੱਟ ਲੱਗ ਜਾਂਦੀ। ਮੇਰੀ ਵਾਈਫ ਆ, ਮੇਰੀ ਚਾਚੀ ਜੀ ਸੀ, ਹੋਰ ਆ ਮੇਰੀਆਂ ਭੈਣਾਂ ਸੀ, ਇਹ ਸਾਰੀਆਂ ਲਾਗੇ ਸੀ। ਇਹਨਾਂ ਦੇ ਉਹਨਾਂ ਨੇ ਕੋਈ ਸ਼ਰਮ ਹੀ ਨਹੀਂ ਕੀਤੀ ਭਾਜੀ ਗੋਲੀ ਚਲਾਉਣ ਦੀ। ਇਹ ਕੋਈ ਗੁੰਡਾਗਰਦੀ ਤੇ ਮੈਂ ਕਹਿੰਦਾ ਵੀ ਸਰਕਾਰ ਦਾ ਬੁਰਾ ਹੀ ਹਾਲ ਹੋ ਗਿਆ ਵੇਖੋ।
ਕੋਈ ਪੁਲਿਸ ਨੇ ਗ੍ਰਿਫਤਾਰ ਕੀਤਾ ਕੋਈ ਹੁਣ ਤੱਕ?
ਭਾਜੀ ਫਿਲਹਾਲ ਤੇ ਕੋਈ ਗ੍ਰਿਫਤਾਰ ਨਹੀਂ ਹੋਈ ਅਜੇ, ਗ੍ਰਿਫਤਾਰੀ ਭਾਜੀ ਕੋਈ ਨਹੀਂ ਹੋਈ।
ਕੀ ਮੰਗ ਕੀ ਕਰਦੇ ਹੋ?
ਮੰਗ ਭਾਜੀ ਪ੍ਰਸ਼ਾਸਨ ਤੋਂ ਸਾਡੀ ਇਹੋ ਮੰਗ ਆ ਕਿ ਜੋ ਉਹਨਾਂ ਦੀ ਬਣਦੀ ਕਾਰਵਾਈ ਆ ਉਹ ਭਾਜੀ ਕੀਤੀ ਜਾਵੇ।
ਸਰ, ਕੱਲ ਸਾਨੂੰ ਰਾਤ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਮੂਲੇ ਚੱਕ ਪਿੰਡ ਭਾਈ ਵੀਰ ਸਿੰਘ ਕਲੋਨੀ ਵਿੱਚ ਕੋਈ ਝਗੜਾ ਹੋਇਆ ਵਾ ਤੇ ਅਸੀਂ ਤੁਰੰਤ ਮੌਕੇ ਤੇ ਪੁੱਜੇ ਹਾਂ। ਉੱਥੇ ਸਾਨੂੰ ਕੁਲਜੀਤ ਸਿੰਘ ਉਰਫ ਬਬਲੂ ਨਾਂ ਦੇ ਵਿਅਕਤੀ ਨੇ ਆਪਣਾ ਬਿਆਨ ਦਰਜ ਕਰਵਾਇਆ ਵਾ ਕਿ ਸਾਡੇ ਘਰ ਦੇ ਬਾਹਰ ਆ ਕੇ ਦੋ ਨੌਜਵਾਨ ਆ, ਇੱਕ ਅਰਨ ਤੇ ਇੱਕ ਦਾ ਨਾਂ ਹੈਗਾ ਆਕਾਸ਼ਦੀਪ ਸਿੰਘ, ਤੇ ਅਰਨ ਦੇ ਨਾਲ ਦੋ ਵਿਅਕਤੀ ਹੋਰ ਸੀ ਅਣਪਛਾਤੇ। ਉਹ ਜਿਹੜੇ ਅਣਪਛਾਤੇ ਕਿਸੇ ਵਿਅਕਤੀ ਨੇ ਦਹਿਸ਼ਤ ਪਾਉਣ ਦੀ ਖਾਤਰ ਉੱਥੇ ਦੋ ਹਵਾਈ ਫਾਇਰ ਕੀਤੇ ਆ।
ਕੋਈ ਜ਼ਖਮੀ ਵੀ ਹੋਇਆ ਜਾਂ ਕਿਸੇ ਨੂੰ ਗੋਲੀ ਲੱਗੀ?
ਨਹੀਂ ਨਹੀਂ ਜੀ, ਕਿਸੇ ਨੂੰ ਕੋਈ ਗੋਲੀ ਨਹੀਂ ਲੱਗੀ, ਕੋਈ ਜ਼ਖਮੀ ਨਹੀਂ ਹੋਇਆ ਜੀ। ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰ ਦਿੱਤੀ ਹੈ।
ਕਾਰਨ ਕੀ ਲੱਗਦਾ ਹੈ ਇਸ
ਕਾਰਨ ਇਹਨਾਂ ਦਾ ਸਰ ਕੋਈ ਪੁਰਾਣਾ ਹੀ ਆਪਸ ਵਿੱਚ ਝਗੜਾ ਸੀ, ਇਹ ਪੁਰਾਣੀ ਰੰਜਿਸ਼ਬਾਜੀ ਹੈ ਜੀ ਇਹਨਾਂ ਦੀ।
ਤੇ ਕਿੰਨੇ ਜਣਾਂ ਤੇ ਹੁਣ ਤੱਕ FIR ਹੋਈ ਹੈ?
ਦੋ ਜਣਿਆਂ ਤੇ ਬਾਈ ਨੇਮ ਹੋਈ ਹੈ ਜੀ, ਦੋ ਜਣੇ ਅਣਪਛਾਤੇ ਆ ਜੀ।
ਕੋਈ ਗ੍ਰਿਫਤਾਰ ਕੀਤਾ?
ਨਹੀਂ, ਇਹ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਰੇਡ ਕਰ ਰਹੇ ਆ ਜੀ, ਤੁਰੰਤ ਗ੍ਰਿਫਤਾਰ ਕਰਾਂਗੇ ਜੀ ਇਹਨਾਂ ਨੂੰ।
ਅੰਮ੍ਰਿਤਸਰ ਦੇ ਭਾਈ ਵੀਰ ਸਿੰਘ ਕਲੋਨੀ ਤੋਂ ਹਵਾਈ ਫਾਇਰ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਗੋਲੀ ਚੱਲੀ ਹੈ ਅਤੇ ਇੱਟਾਂ ਪੱਥਰਾਂ ਦੇ ਨਾਲ ਹਮਲਾ ਵੀ ਕੀਤਾ ਗਿਆ ਤੇ ਜਿਹੜੇ ਲੋਕ ਸੀ ਉੱਥੇ ਦੇ ਮੌਜੂਦ ਮੁਹੱਲਾ ਨਿਵਾਸੀ ਸੀ, ਉਹਨਾਂ ਦੇ ਵੱਲੋਂ ਦੱਸਿਆ ਗਿਆ ਇੱਕ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਤੇ ਇਹਨਾਂ ਦੇ ਵੱਲੋਂ ਗੁੰਡਾਗਰਦੀ ਜਿਹੜੀ ਆ ਕੁਝ ਬਦਮਾਸ਼ਾਂ ਦੇ ਵੱਲੋਂ ਦਿਖਾਈ ਗਈ ਹੈ। 6 ਤੋਂ 7 ਜਿਹੜੇ ਬਦਮਾਸ਼ ਹੁੰਦੇ ਨੇ, ਇਹ ਇਹਨਾਂ ਦੇ ਵੱਲੋਂ ਇੱਟਾਂ ਪੱਥਰਾਂ ਦੇ ਨਾਲ ਜਿਹੜੀ ਆ ਘਰਾਂ ਤੇ ਇੱਟਾਂ ਪੱਥਰ ਵੀ ਜਿਹੜੇ ਆ ਚਲਾਏ ਗਏ ਤੇ ਇੱਕ ਹਵਾਈ ਫਾਇਰ ਵੀ ਕੀਤਾ ਗਿਆ ਤੇ ਨਾਲ ਦੀ ਨਾਲ ਲੋਕਾਂ ਨੇ ਇਹ ਵੀ ਕਿਹਾ ਕਿ ਰੱਬ ਦਾ ਸ਼ੁਕਰ ਹੈ ਕਿ ਕਿਸੇ ਦੇ ਇਹ ਗੋਲੀ ਨਹੀਂ ਲੱਗੀ, ਜੇਕਰ ਕਿਸੇ ਦੇ ਲੱਗ ਜਾਂਦੀ ਤੇ ਫਿਰ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਤੇ ਇਸੇ ਚੱਲਦੇ ਉਹਨਾਂ ਦੇ ਵੱਲੋਂ ਇਹ ਵੀ ਦੱਸਿਆ ਗਿਆ ਹੈ ਕਿ ਇਹ ਬਦਮਾਸ਼ ਆਪਣੀ ਜਿਹੜੀ ਹੈ ਦਹਿਸ਼ਤ ਫੈਲਾਉਣਾ ਚਾਹੁੰਦੇ ਆ ਤੇ ਇਸੇ ਦੇ ਨਾਲ ਲੋਕਾਂ ਦੇ ਵਿੱਚ ਵੀ ਇੱਕ ਸਹਿਮ ਦਾ ਮਾਹੌਲ ਬਣ ਗਿਆ ਤੇ ਪੂਰਾ ਇਲਾਕਾ ਨਿਵਾਸੀ ਜਿਹੜੇ ਆ ਇਕੱਠੇ ਹੋ ਗਏ, ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਹਰ ਮਾਮਲੇ ਦੇ ਵਿੱਚ ਜਾਂਚ ਹੁਣ ਕੀਤੀ ਜਾ ਰਹੀ ਹੈ ਕਿ ਇਹ ਬਦਮਾਸ਼ ਕਿੱਥੋਂ ਆਏ ਸੀ, ਕੀ ਕਾਰਨ ਸੀਗਾ ਇਹਨਾਂ ਦਾ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਪੁਰਾਣੀ ਰੰਜਿਸ਼ ਸੀਗੀ, ਜਿਸ ਦੇ ਚੱਲਦੇ ਇਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ, ਇੱਟਾਂ ਪੱਥਰ ਚਲਾਏ ਗਏ ਆ ਅਤੇ ਇਹਨਾਂ ਦੇ ਵੱਲੋਂ ਇੱਕ ਹਵਾਈ ਫਾਇਰ ਵੀ ਜਿਹੜਾ ਉਹ ਕੀਤਾ ਗਿਆ। ਤਾਂ ਉੱਥੇ ਹੀ ਹੁਣ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜੁਟੀ ਹੋਈ ਹੈ, ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਦੋ ਜਿਹੜੇ ਅਣਪਛਾਤਿਆਂ ਤੇ FIR ਵੀ ਪੁਲਿਸ ਵੱਲੋਂ ਦਰਜ ਕੀਤੀ ਗਈ ਆ। ਤਾਂ ਹੋਰ ਕੀ ਜਾਣਕਾਰੀ ਆ, ਕੀ ਉੱਥੇ ਦੇ ਲੋਕਾਂ ਦੇ ਵੱਲੋਂ ਦੱਸਿਆ ਗਿਆ ਤੇ ਪੁਲਿਸ ਦੇ ਵੱਲੋਂ ਕੀ ਜਾਣਕਾਰੀ ਦਿੱਤੀ ਗਈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਗੱਲਬਾਤ ਵੀਰੇ, ਇਧਰੋਂ ਮੁੰਡੇ ਭੱਜੇ ਆਏ ਆ, ਅਸੀਂ ਇੱਥੇ ਖਲੋਤੇ ਸੀ, ਘਰ ਵਾਲਾ ਮੇਰਾ ਗਾੜੀਓਂ ਗਿਆ ਵਾ ਵੀ ਕੀ ਗੱਲ ਹੋਈ ਆ। ਉਹਨਾਂ ਕੋਈ ਸੁਣੀ ਗਣੀ ਨਹੀਂ, ਇਹਨਾਂ ਚਪੇੜ ਮਾਰ ਕੱਤੀ ਆ। ਇਹ ਡਿੱਗ ਪਿਆ ਵਾ, ਇਹਨੂੰ ਉਹਨਾਂ ਗੋਲੀ ਮਾਰੀ ਆ। ਇਹ ਫੇਰ ਡਿੱਗ ਪਿਆ ਵਾ, ਇਹਦੇ ਵੱਜੀ ਨਹੀਂ ਆ, ਅਸੀਂ ਪਏ ਆ ਇਹ ਕਰਕੇ ਵੀ ਇਹਦੇ ਗੋਲੀ ਵੱਜ ਗਈ ਆ। ਉਹ ਚਾਰ ਪੰਜ ਜਾਣੇ ਸੀਗੇ, ਇੱਕ ਮੁੰਡਾ ਅਣਪਛਾਤਾ ਸੀਗਾ, ਉਹਨੇ ਫਿੱਕੀ ਜਿਹੀ ਸ਼ਰਟ ਪਾਈ, ਸਰਦਾਰ ਮੁੰਡਾ ਸੀ ਉਹ, ਉਹਦੇ ਹੱਥ 'ਚ ਪਿਸਤੌਲ ਸੀਗਾ, ਉਹਨੇ ਚਾਰ ਰੌਂਦ ਕੱਢੇ।
ਕਾਰਨ ਕੀ ਲੱਗਦਾ?
ਕਾਰਨ ਵੀਰ ਪਤਾ ਨਹੀਂ ਸਾਨੂੰ ਕਿੱਧਰੋਂ ਭੱਜੇ, ਕਿਹਦੇ ਨਾਲ ਲੜ ਕੇ।
ਤੁਹਾਡੇ ਨਾਲ ਕੋਈ ਪੁਰਾਣੀ ਰੰਜਿਸ਼ ਜਿਹੜਾ ਤੁਹਾਡੇ ਅੱਗੇ?
ਨਹੀਂ ਵੀਰੇ, ਸਾਡੇ ਮੁੰਡੇ ਸਾਡੇ ਤੇ ਉਹ ਨਹੀਂ ਕਿਤੇ ਲੜਦੇ ਕਿਸੇ ਨਾਲ। ਇੱਕ ਮੇਰਾ ਕਟਿੰਗ ਦਾ ਕੰਮ ਕਰਦਾ, ਇੱਕ ਮੇਰਾ ਬਾਹਰ ਗਿਆ।
ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹੋ ਹੀ ਆ ਕਿ ਸਾਨੂੰ ਇਨਸਾਫ ਚਾਹੀਦਾ ਵਾ।
ਮੌਕੇ ਤੇ ਪੁਲਿਸ ਪਹੁੰਚੀ ਸੀ?
ਹਾਂਜੀ, ਪਹੁੰਚੀ ਸੀ।
ਗੱਲਬਾਤ ਮਹਾਰਾਜ ਇਹ ਹੋਈ ਕਿ ਗੁੰਡੇ ਆਏ ਇੱਥੇ ਹੀ ਮਹਾਰਾਜ, ਕੋਈ ਸਾਡੇ ਮਹੱਲੇ ਦੇ ਆ। ਇੱਕ ਵੀਹ ਕੁਮਾਰ ਦਾ ਮੁੰਡਾ ਹੈਗਾ ਜੀ, ਅਰੁਣ ਕੁਮਾਰ, ਹਾਂਜੀ, ਇੱਕ ਆਕਾਸ਼ਦੀਪ ਸਿੰਘ ਤੇ ਕੋਈ ਅਣਪਛਾਤੇ ਬੰਦੇ ਜੀ ਮਹਾਰਾਜ ਗੋਲੀਆਂ ਚਲਾ ਕੇ ਗਏ ਮਹਾਰਾਜ ਇੱਥੇ।
ਤੁਹਾਡੇ ਨਾਲ ਕੋਈ ਪੁਰਾਣੀ ਰੰਜਿਸ਼ ਹੈ ਤੁਹਾਡੇ ਤੇ?
ਕੋਈ ਰੰਜਿਸ਼ ਨਹੀਂ ਮਹਾਰਾਜ ਸਾਡੇ ਨਾਲ।
ਤੇ ਹੋਰ ਵੀ ਲੋਕ ਉਹਨਾਂ ਦੇ ਕਿਉਂ ਨਹੀਂ ਚਲਾਈਆਂ?
ਨਹੀਂ ਮਹਾਰਾਜ। ਹਾਂਜੀ।
ਹੋਰ ਵੀ ਲੋਕ ਇਲਾਕੇ ਵਿੱਚ ਰਹਿੰਦੇ ਨੇ, ਉਹਨਾਂ ਤੇ ਚਲਾਈਆਂ ਨਹੀਂ, ਉਹਨਾਂ ਨੂੰ ਕੁਝ ਕਿਹਾ ਨਹੀਂ, ਤੁਹਾਨੂੰ ਹੀ ਕਿਉਂ ਕੁਝ ਕਿਹਾ?
ਨਹੀਂ ਮਹਾਰਾਜ, ਇੱਥੇ ਆਏ ਆ ਉਹ, ਇੱਥੇ ਆਣ ਕੇ ਉਹਨਾਂ ਗੋਲੀਆਂ ਚਲਾਈਆਂ ਜੀ। ਕੋਈ ਰੰਜਿਸ਼ ਨਹੀਂ ਸਾਡੀ ਉਹਦੇ ਨਾਲ।
ਕਾਰਨ ਕੋਈ ਨਹੀਂ ਹੈਗਾ?
ਕਾਰਨ ਨਹੀਂ ਕੋਈ।
ਤੇ ਤੁਸੀਂ ਮੌਕੇ ਤੇ ਪੁਲਿਸ ਆਈ ਹੈ?
ਮੌਕੇ ਤੇ ਪੁਲਿਸ ਆਈ ਹੈ ਜੀ।
ਤੁਹਾਡੇ ਕੋਈ ਸੱਟ ਫੇਟ ਲੱਗੀ ਹੈ?
ਸੱਟ ਮਹਾਰਾਜ ਆਪ ਲੱਗੀ ਸਾਡੇ।
ਕੋਈ ਗੋਲੀ ਗੋਲੀ ਨਾਲ ਜ਼ਖਮੀ ਤਾਂ ਨਹੀਂ ਕੋਈ?
ਨਹੀਂ ਮਹਾਰਾਜ, ਗੋਲੀਆਂ ਉਹਨਾਂ ਦੋ ਤਿੰਨ ਚਲਾਈਆਂ ਵਾ ਤੇ ਵਾਹਿਗੁਰੂ ਦਾ ਸ਼ੁਕਰ ਹੈ ਮਾਲਕ ਦਾ ਕਿ ਬਚਾਅ ਆ ਜੀਆਂ ਦਾ।
ਕੋਈ ਖੋਲ ਬਰਾਮਦ ਹੋਏ ਪੁਲਿਸ ਨੂੰ?
ਹਾਂਜੀ ਮਹਾਰਾਜ, ਪੁਲਿਸ ਨੂੰ ਖੋਲ ਬਰਾਮਦ ਹੋਏ।
ਪੁਲਿਸ ਨੇ ਕੀ ਕਾਰਵਾਈ ਕੀਤੀ, ਕੁਝ ਪਤਾ?
ਨਹੀਂ, ਹਾਲੇ ਤੱਕ ਤੇ ਕੋਈ ਪਤਾ ਨਹੀਂ ਮਹਾਰਾਜ। ਰਾਤੀ ਦਰਖਾਸਤ ਦੇ ਕੇ ਆਏ ਆ, ਮੁਲਾਜ਼ਾ ਵੀ ਕਰਾ ਕੇ ਆਏ ਆ ਜੀ। ਪੁਲਿਸ ਵਾਲਿਆਂ ਨੇ ਆਪ ਹੀ ਸਾਨੂੰ ਘੱਲਿਆ, ਮੁਲਾਜ਼ਾ ਕਰਾ ਕੇ ਆਓ।
ਜਿਹੜੇ ਪਿਸਤੌਲ ਨਾਲ ਗੋਲੀ ਚਲਾਈ, ਉਹਦੇ ਬਾਰੇ ਕੁਝ ਪਤਾ ਕਿ ਉਹ ਜਾਇਜ਼ ਸੀ, ਲਾਇਸੈਂਸੀ ਸੀ ਜਾਂ ਬਿਨਾਂ?
ਨਹੀਂ, ਸਾਨੂੰ ਨਹੀਂ ਮਹਾਰਾਜ ਪਤਾ, ਅਸੀਂ ਸਾਧੂ ਲੋਕ, ਪਿਸਤੌਲਾਂ ਬਾਰੇ ਸਾਨੂੰ ਕੀ ਪਤਾ। ਅਸੀਂ ਦਰਬਾਰ ਤੇ ਮਹਾਰਾਜ ਸੇਵਾ ਕਰਨ ਵਾਲੇ ਬੰਦੇ ਆ।
ਪੁਲਿਸ ਨੂੰ ਕੋਈ ਪਿਸਤੌਲ ਬਰਾਮਦ ਹੋਇਆ ਮੌਕੇ ਤੇ?
ਨਹੀਂ, ਹਾਲੇ ਪੁਲਿਸ ਨੇ ਮਹਾਰਾਜ ਜੇ ਉਹਨੂੰ ਫੜੂਗੀ ਤੇ ਪਿਸਤੌਲ ਬਰਾਮਦ ਹੋਊਗਾ ਜੀ।
ਮੰਗ ਕੀ ਕਰਦੇ?
ਇਨਸਾਫ ਮਹਾਰਾਜ ਚਾਹੀਦਾ, ਉਹਨਾਂ ਨੂੰ ਫੜਨ, ਉਹਨਾਂ ਨੂੰ ਸਜ਼ਾ ਦੇਣ ਮਹਾਰਾਜ।
ਕੁਲਜੀਤ ਸਿੰਘ ਭਾਜੀ।
ਕਿਹੜਾ ਏਰੀਆ ਹੈ?
ਇਹ ਭਾਈ ਵੀਰ ਸਿੰਘ ਕਲੋਨੀ।
ਕੀ ਗੱਲਬਾਤ ਰਾਤੀ ਕੀ ਹੋਈ?
ਗੱਲਬਾਤ ਭਾਜੀ ਇਸ ਤਰ੍ਹਾਂ ਹੋਈ ਹੈ ਕਿ ਕੁਝ ਅਣਪਛਾਤੇ ਬੰਦੇ ਤੇ ਕੁਝ ਸਾਡੇ ਮੁਹੱਲੇ ਦੇ ਹੀ, ਜੋ ਅਰਨ ਕੁਮਾਰ ਸਨ of Vijay Kumar Khosla ਤੇ ਆਕਾਸ਼ਦੀਪ ਸਿੰਘ ਸਨ of Sarwan Singh, ਉਹਨਾਂ ਦੇ ਨਾਲ ਕੁਝ ਅਣਪਛਾਤੇ ਬੰਦਿਆਂ ਨੇ ਆਣ ਕੇ ਭਾਜੀ ਸਾਡੀ ਗਲੀ ਦੇ ਵਿੱਚ ਆਣ ਕੇ ਇੱਟਾਂ ਰੋੜੇ ਚਲਾਏ ਆ, ਗੋਲੀ ਤੱਕ ਚਲਾਈ ਆ, ਜੋ ਕਿ ਰੌਂਦ ਮੌਕੇ ਤੇ ਮੁਲਾਜ਼ਮ ਪੀਸੀਆਰ ਆਈ ਆ, ਜੋ ਕਿ ਉਹਨਾਂ ਨੇ ਰੌਂਦ ਬਰਾਮਦ ਕਰਕੇ ਵੀ ਭਾਜੀ ਇੱਥੋਂ ਖੜੇ ਆ।
ਕਾਰਨ ਕੀ ਲੱਗਦਾ ਹੈ ਕਿ ਗੋਲੀ ਕਿਉਂ ਚਲਾਈ ਗਈ?
ਕਾਰਨ ਭਾਜੀ ਕੋਈ ਕਾਰਨ ਹੀ ਨਹੀਂ, ਛੋਟੀ ਜੀ ਭਾਜੀ ਗੱਲ ਹੈ ਜੀ, ਕੋਈ ਮਿਸਅੰਡਰਸਟੈਂਡਿੰਗ, ਪਤਾ ਨਹੀਂ ਕੀ ਉਹਨਾਂ ਨੂੰ ਕੋਈ ਮਿਸਅੰਡਰਸਟੈਂਡਿੰਗ ਹੋਈ ਹੈ ਸ਼ਾਇਦ, ਜਿਹਦੇ ਕਰਕੇ ਕਿ ਉਹਨਾਂ ਨੇ ਆਣ ਕੇ ਭਾਜੀ ਕੋਈ ਗੱਲ ਨਹੀਂ ਸੁਣੀ, ਕੋਈ ਬਾਤ ਨਹੀਂ ਸੁਣੀ। ਸਿਰਫ ਸਮਝੋ ਕਿ ਬਦਮਾਸ਼ੀ ਦਾ ਮਾਹੌਲ, ਇੱਕ ਆਪਾਂ ਬਦਮਾਸ਼ੀ ਦਾ ਮਾਹੌਲ ਕ੍ਰੀਏਟ ਕਰਨਾ ਵਾ ਮੁਹੱਲੇ ਦੇ ਵਿੱਚ, ਕਿ ਸਿਰਫ ਆਪਾਂ ਇਹ ਚਾਹੁੰਦੇ ਆ ਕਿ ਸਿਰਫ ਜਿਹੜੀ ਸਾਡੀ ਬਦਮਾਸ਼ੀ ਆ ਉਹ ਮੁਹੱਲੇ ਦੇ ਵਿੱਚ ਇੰਨੀ ਕੁ ਜ਼ਿਆਦਾ ਦਹਿਸ਼ਤਗਰਦੀ ਸਾਡੀ ਰਵੇ ਵੀ ਕੋਈ ਤੂੰ ਤੜਾਕ ਨਾ ਕਰੇ।
ਕਿੰਨੇ ਨੌਜਵਾਨ ਸੀ ਇਹ?
ਭਾਜੀ ਕੁੱਲ ਮਿਲਾ ਕੇ 5 ਤੋਂ 6 ਨੌਜਵਾਨ ਸੀ ਜੋ ਕਿ ਸਾਡੀ ਨਜ਼ਰਾਂ ਦੇ ਵਿੱਚ ਆ। ਹੋ ਸਕਦਾ ਉਹਨਾਂ ਦੇ ਨਾਲ ਹੋਰ ਵੀ ਜ਼ਿਆਦਾ ਜਾਣੇ ਹੋਣ ਜੋ ਕਿ ਸਾਡੀ ਪਛਾਣ ਤੋਂ ਬਾਹਰ ਹੈਗੇ ਨੇ ਉਹ।
ਕੋਈ ਹੋਰ ਕੋਈ ਨੁਕਸਾਨ ਤਾਂ ਨਹੀਂ ਕੀਤਾ? ਗੋਲੀ ਕਿਸੇ ਨੂੰ ਲੱਗੀ ਹੈ?
ਗੋਲੀ ਭਾਜੀ ਬੜਾ ਪ੍ਰਮਾਤਮਾ ਦਾ ਸ਼ੁਕਰ ਰਿਹਾ ਜੇ, ਜਿੰਨੀ ਲਾਗੇ ਆਣ ਕੇ ਉਹਨਾਂ ਨੇ ਗੋਲੀ ਚਲਾਈ ਹੈ ਤੇ ਬੜਾ ਪ੍ਰਮਾਤਮਾ ਦਾ ਸ਼ੁਕਰ ਹੈ ਵੀ ਗੋਲੀ ਲੱਗੀ ਨਹੀਂ ਭਾਜੀ ਕਿਸੇ ਦੇ, ਬਟ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਗੋਲੀ ਮਾਰਨ ਦੇ ਵਿੱਚ, ਸਿੱਧੀ ਗੋਲੀ ਚਲਾਈ ਆ, ਹਵਾਈ ਫਾਇਰ ਕਰ।
ਸਿੱਧੀਆਂ ਚਲਾਈਆਂ।
ਖੋਲ ਬਰਾਮਦ ਹੋਏ?
ਖੋਲ ਹਾਂਜੀ ਭਾਜੀ, ਖੋਲ ਬਰਾਮਦ ਹੋਏ ਆ ਜੀ, ਖੋਲ ਮੁਲਾਜ਼ਮਾਂ ਨੂੰ ਮੌਕੇ ਤੇ ਬਰਾਮਦ ਹੋਏ ਆ ਜੀ।
ਇਸ ਬੰਦੇ ਕੋ ਪੁਲਿਸ ਨੇ ਕਾਰਵਾਈ ਕੀਤੀ? ਪੁਲਿਸ ਕਿੰਨੇ ਸਮੇਂ ਬਾਅਦ ਆ ਗਈ?
ਸਰ ਪੁਲਿਸ ਕੁਛ ਅੱਧੇ ਘੰਟੇ ਬਾਅਦ ਪੁਲਿਸ ਆਈ ਹੈ, ਪੁਲਿਸ ਆਈ ਪ੍ਰਸ਼ਾਸਨ ਜੋ ਪ੍ਰਸ਼ਾਸਨ ਆਪਣੇ ਵੱਲੋਂ ਆਪਣੀ ਕਾਰਵਾਈ ਕਰ ਰਿਹਾ ਜੀ।
ਬਾਕੀ ਪ੍ਰਸ਼ਾਸਨ ਵੀ ਕਰ ਰਿਹਾ ਜੀ, ਪ੍ਰਸ਼ਾਸਨ ਵੀ ਕਰ ਰਿਹਾ। ਹਾਂਜੀ,
ਹੂੰ, ਠੀਕ ਹੈ ਜੀ। ਤੁਸੀਂ ਕੀ ਮੰਗ ਕਰਦੇ ਹੋ?
ਹਾਂਜੀ, ਅਸੀਂ ਭਾਜੀ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਵੀ ਇਹ ਜਿਹੜੀ ਗੁੰਡਾਗਰਦੀ ਇਹਨੂੰ ਖਤਮ ਕੀਤਾ। ਸਾਨੂੰ ਤੇ ਇਹਨਾਂ ਤੋਂ ਆਪਣੀ ਜਾਨ ਦਾ ਨੁਕਸਾਨ ਹੈ, ਕੱਲ ਨੂੰ ਸਾਡੇ ਤੇ ਕੋਈ ਹੋਰ ਕੋਈ ਵੇਖੋ ਕਿਸੇ ਕੋ ਭਾਜੀ ਸੱਟਾਂ ਮਰਵਾ ਜਾਣ।
ਕੋਈ ਬੱਚੇ ਦੇ ਲੱਗ
ਮੇਰਾ ਭਾਜੀ ਨਿੱਕਾ ਛੋਟਾ ਜਿਹਾ ਮੇਰਾ ਬੱਚਾ ਆ, ਹੋ ਸਕਦਾ ਉਹਦੇ ਸੱਟ ਲੱਗ ਜਾਂਦੀ। ਮੇਰੀ ਵਾਈਫ ਆ, ਮੇਰੀ ਚਾਚੀ ਜੀ ਸੀ, ਹੋਰ ਆ ਮੇਰੀਆਂ ਭੈਣਾਂ ਸੀ, ਇਹ ਸਾਰੀਆਂ ਲਾਗੇ ਸੀ। ਇਹਨਾਂ ਦੇ ਉਹਨਾਂ ਨੇ ਕੋਈ ਸ਼ਰਮ ਹੀ ਨਹੀਂ ਕੀਤੀ ਭਾਜੀ ਗੋਲੀ ਚਲਾਉਣ ਦੀ। ਇਹ ਕੋਈ ਗੁੰਡਾਗਰਦੀ ਤੇ ਮੈਂ ਕਹਿੰਦਾ ਵੀ ਸਰਕਾਰ ਦਾ ਬੁਰਾ ਹੀ ਹਾਲ ਹੋ ਗਿਆ ਵੇਖੋ।
ਕੋਈ ਪੁਲਿਸ ਨੇ ਗ੍ਰਿਫਤਾਰ ਕੀਤਾ ਕੋਈ?
ਭਾਜੀ ਫਿਲਹਾਲ ਤੇ ਕੋਈ ਗ੍ਰਿਫਤਾਰ ਨਹੀਂ ਹੋਈ ਅਜੇ, ਗ੍ਰਿਫਤਾਰੀ ਭਾਜੀ ਕੋਈ ਨਹੀਂ ਹੋਈ।
ਕੀ ਮੰਗ ਕੀ ਕਰਦੇ ਹੋ?
ਮੰਗ ਭਾਜੀ ਪ੍ਰਸ਼ਾਸਨ ਤੋਂ ਸਾਡੀ ਇਹੋ ਮੰਗ ਆ ਕਿ ਜੋ ਉਹਨਾਂ ਦੀ ਬਣਦੀ ਕਾਰਵਾਈ ਆ ਉਹ ਭਾਜੀ ਕੀਤੀ ਜਾਵੇ।
ਸਰ, ਕੱਲ ਸਾਨੂੰ ਰਾਤ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਮੂਲੇ ਚੱਕ ਪਿੰਡ ਭਾਈ ਵੀਰ ਸਿੰਘ ਕਲੋਨੀ ਵਿੱਚ ਕੋਈ ਝਗੜਾ ਹੋਇਆ ਵਾ ਤੇ ਅਸੀਂ ਤੁਰੰਤ ਮੌਕੇ ਤੇ ਪੁੱਜੇ ਆ। ਉੱਥੇ ਸਾਨੂੰ ਕੁਲਜੀਤ ਸਿੰਘ ਉਰਫ ਬਬਲੂ ਨਾਂ ਦੇ ਵਿਅਕਤੀ ਨੇ ਆਪਣਾ ਬਿਆਨ ਦਰਜ ਕਰਵਾਇਆ ਵਾ ਕਿ ਸਾਡੇ ਘਰ ਦੇ ਬਾਹਰ ਆ ਕੇ ਦੋ ਨੌਜਵਾਨ ਆ, ਇੱਕ ਅਰਨ ਤੇ ਇੱਕ ਦਾ ਨਾਂ ਹੈਗਾ ਆਕਾਸ਼ਦੀਪ ਸਿੰਘ, ਤੇ ਅਰਨ ਦੇ ਨਾਲ ਦੋ ਵਿਅਕਤੀ ਹੋਰ ਸੀ ਅਣਪਛਾਤੇ। ਉਹ ਜਿਹੜੇ ਅਣਪਛਾਤੇ ਕਿਸੇ ਵਿਅਕਤੀ ਨੇ ਦਹਿਸ਼ਤ ਪਾਉਣ ਦੀ ਖਾਤਰ ਉੱਥੇ ਦੋ ਹਵਾਈ ਫਾਇਰ ਕੀਤੇ ਆ।
ਕੋਈ ਜ਼ਖਮੀ ਵੀ ਹੋਇਆ ਜਾਂ ਕਿਸੇ ਨੂੰ ਗੋਲੀ ਲੱਗੀ?
ਨਹੀਂ ਨਹੀਂ ਜੀ, ਕਿਸੇ ਨੂੰ ਕੋਈ ਗੋਲੀ ਨਹੀਂ ਲੱਗੀ, ਕੋਈ ਜ਼ਖਮੀ ਨਹੀਂ ਹੋਇਆ ਜੀ। ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰ ਦਿੱਤੀ ਹੈ।
ਕਾਰਨ ਕੀ ਲੱਗਦਾ ਹੈ ਇਸ ਝਗੜੇ ਦਾ?
ਕਾਰਨ ਇਹਨਾਂ ਦਾ ਸਰ ਕੋਈ ਪੁਰਾਣਾ ਹੀ ਆਪਸ ਵਿੱਚ ਝਗੜਾ ਸੀ, ਇਹ ਪੁਰਾਣੀ ਰੰਜਿਸ਼ਬਾਜੀ ਹੈ ਜੀ ਇਹਨਾਂ ਦੀ।
ਤੇ ਕਿੰਨੇ ਜਣਾਂ ਤੇ ਹੁਣ ਤੱਕ FIR ਹੋਈ ਹੈ?
ਦੋ ਜਣਿਆਂ ਤੇ ਬਾਈ ਨੇਮ ਹੋਈ ਹੈ ਜੀ, ਦੋ ਜਣੇ ਅਣਪਛਾਤੇ ਆ ਜੀ।
ਕੋਈ ਗ੍ਰਿਫਤਾਰ ਕੀਤਾ?
ਨਹੀਂ, ਇਹ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਰੇਡ ਕਰ ਰਹੇ ਆ ਜੀ, ਤੁਰੰਤ ਗ੍ਰਿਫਤਾਰ ਕਰਾਂਗੇ ਜੀ ਇਹਨਾਂ ਨੂੰ।